ਖਾਲਸੇ ਦਾ ਰਾਜ ਤਾਂ ਆਉਣਾ ਹੀ ਹੈ। ਹੂੰ ਖਾਲਸੇ ਦਾ ਰਾਜ ਤਾਂ ਆਏਗਾ, ਇਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ। ਖਾਲਸੇ ਦਾ ਰਾਜ ਵੀ ਆਏਗਾ, ਨਿਹੰਗ ਸਿੰਘ ਫੌਜਾਂ ਨਾਲ ਚੱਲਣਗੀਆਂ, ਹਾਂ, ਨਗਾਰੇ ਵੱਜਣਗੇ, ਨਿਸ਼ਾਨ ਸਾਹਿਬ, ਹਾਂਜੀ, ਸ਼ਸਤਰ ਰੱਖਣਾ ਚਾਹੀਦਾ। ਹਾਂ, ਵੀ ਆਪਣੇ ਘਰ ਆਪਾਂ ਦੇਖੋ ਹਰ ਚੀਜ਼ ਆਪਣੇ ਕੋਲ ਆ, ਗੱਡੀਆਂ ਵੀ ਨੇ, ਮੋਟਰਸਾਈਕਲ ਵੀ ਹੈ, ਟੀਵੀ ਵੀ ਹੈਗੇ ਨੇ, ਫਰਿੱਜ ਵੀ ਹੈਗੇ, ਏਸੀ ਵੀ ਨੇ, ਪਰ ਕਿਤੇ ਆਪਾਂ ਦੋ ਹਜ਼ਾਰ ਦੀ ਵਧੀਆ ਕਿਰਪਾਨ ਨਹੀਂ ਲਿਆਉਂਦੇ ਆਪਾਂ। ਸ੍ਰੀ ਸਾਹਿਬ ਜ਼ਰੂਰ ਹੋਣੀ ਚਾਹੀਦੀ ਹੈ। ਵਧੀਆ ਸ੍ਰੀ ਸਾਹਿਬ ਪੰਜ ਦਸ ਹਜ਼ਾਰ ਦੀ ਜਿਹੜੀ ਵਧੀਆ ਸ੍ਰੀ ਸਾਹਿਬ ਹੋਵੇ, ਹਾਂਜੀ, ਯੁੱਧ ਵਾਲੀ ਤਿੱਖੀ ਕਰਕੇ ਘਰ ਰੱਖੀ ਹੋਵੇ। ਹਾਂ, ਕੋਈ ਕੋਈ ਸਮਾਂ ਆ ਜੇ, ਕਿਤੇ ਲੋੜ ਪੈ ਜੇ, ਆਪਣੀ ਵੀ ਰੱਖਿਆ ਹੋਏਗੀ, ਕਿਸੇ ਧੀ ਭੈਣ ਦੀ ਵੀ ਰੱਖਿਆ ਕਰੂੰਗਾ, ਠੀਕ ਹੈ ਨਾ। ਹਾਂਜੀ, ਹੁਣ ਸ਼ਸਤਰ ਤਾਂ ਕਿਸੇ ਕੋਲ ਵੀ ਨਹੀਂ ਹੈਗਾ, ਮਾਰ ਤਾਂ ਆਪੇ ਖਾਣੀ ਹੈ।